ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ। ਤੇ ਕੱਲ੍ਹ ਪਾਣੀ ਲਾਇਆ ਸੀ ਪੱਠਿਆਂ ਨੂੰ ਤੇ ਬਹੁਤ ਜ਼ਿਆਦਾ ਪਾਣੀ ਖੜ੍ਹਾ ਸੀ। ਮੈਂ ਤਾਂ ਕਿਹਾ ਅੱਜ ਸੁੱਕਣਾ ਨਹੀਂ, ਤੇ ਪੀ ਗਿਆ ਪਾਣੀ। ਤੇ ਆਪਣੇ ਕਣਕ 'ਚੋਂ ਵੀ ਸੁਬਾਹ ਗੇੜਾ ਮਾਰਨ ਗਿਆ ਸੀ ਮੈਂ, ਤੇ ਕਣਕ ਵੀ ਆਪਣੀ ਪਾਣੀ ਪੀ ਗਈ ਹੈ। ਤੇ ਅੱਜ ਉਹਦੇ 'ਚ ਰੇਹ ਪਾਵਾਂਗੇ, ਲਾਜ਼ਮੀ ਪਾਵਾਂਗੇ, ਭਲਾ ਕਿਵੇਂ ਮਰਜ਼ੀ ਪਾਈਏ। ਬੰਦਾ ਕੋਈ ਲੱਭ ਗਿਆ ਤਾਂ ਤਾਂ ਵੀ ਠੀਕ ਹੈ, ਜੇ ਨਾ ਲੱਭਿਆ ਤਾਂ ਵੀ ਠੀਕ ਹੈ, ਪਾਵਾਂਗੇ ਰੇਹ। ਤੇ ਆਹ ਕੱਲ੍ਹ ਘਾਹ ਬੀਜਿਆ ਸੀ, ਛਿੱਟਾ ਪੂਰਾ ਆਇਆ, ਜ਼ਬਰਦਸਤ ਵਧੀਆ ਛਿੱਟਾ ਆਇਆ। ਆਪਾਂ ਜੀ ਨਿੱਕੇ ਬੱਚੇ ਆਹ ਛਤਰੀ ਤੇ ਪਾ ਦੇ ਤੇ ਜਿਹੜੇ ਕੁਛ ਉੱਡਣ ਵਾਲੇ ਆ ਮਾੜੇ ਮੋਟੇ ਬਈ ਥੋੜ੍ਹੀਆਂ ਜਿਹੀਆਂ ਉਡਾਰੀਆਂ ਮਾਰਦੇ, ਉਹਨਾਂ ਨੂੰ ਪਾਤਾ ਜਾਲ 'ਚ। ਇਹਦੇ 'ਚ ਜੋੜੀ ਪਾਈ ਪਈ ਆ ਇੱਕ, ਇੱਕ ਜਿਉਣਾ ਕਬੂਤਰ ਮਿਲਾ ਕੇ। ਤੇ ਵੱਡੇ ਬੱਚੇ ਆ ਕੱਢਤੇ ਆ ਤੇ ਦੂਜੇ ਜਾਲ 'ਚ ਪਾਤੇ ਆ। ਆਹੀ ਬੱਚੇ ਆ, ਬਾਕੀ ਸਾਰੇ ਕੀਤੇ ਹੋਏ ਆ ਬੰਦ। ਬਸ ਮੰਨ ਕੇ ਚੱਲੋ ਬਾਹਰ ਤਾਂ ਅੱਠ ਸੱਤ ਬੱਚੇ ਆ, ਦੋ ਭੁੱਲ ਗਿਆ ਮੈਂ ਕੱਢਣ ਨੂੰ, ਇੱਕ ਉਹ ਜਾ ਕੇ ਇੱਕ ਛੱਡਦਾ ਉਹਨੂੰ ਮੈਂ। ਆਪਾਂ ਹੀ ਕਰਨ ਲੱਗੇ ਸੀ ਗਾਂਆਂ ਦੀ ਕਰਾਹੀ ਕਰਨ ਉੱਠ ਗਏ ਤੇ ਮਗਰੋਂ ਆਪਣੇ ਬੱਚੇ ਉੱਡ ਗਏ ਚਾਰ, ਚਾਰ ਉੱਡੇ ਫਿਰਦੇ ਆ। ਤੇ ਹੁਣ ਮੈਂ ਭੈਣ ਨੂੰ ਲੈਣ ਚੱਲਿਆ ਰੂੜੀ ਕਪੂਰੇ ਤੇ, ਫਿਰ ਆ ਕੇ ਦੇਖਦੇ ਆ ਕੀ ਬਣਦਾ। ਆਪਾਂ ਆ ਗਏ ਜੀ ਬਾੜਿਆਂ ਵਾਲੀ ਤੇ ਆਪਾਂ ਪੈਟਰੋਲ ਪੰਪ ਤੋਂ ਤੇਲ ਪਵਾ ਲਈਏ। ਇੱਥੇ ਵੀ ਕਬੂਤਰ ਉੱਡ ਹੀ ਜਾਂਦੇ ਸੀ, ਘੋੜੀਆਂ ਵਾਲਿਆਂ ਦੇ ਉੱਡ ਰਹੇ ਸੀ। ਆਓ ਪੈਟਰੋਲ ਪੰਪ ਤੋਂ ਪਵਾ ਲਈਏ ਤੇਲ, ਆਪਾਂ ਤੇਲ ਪਵਾ ਲਈਏ। ਪਹੁੰਚ ਗਏ ਜੀ ਪੈਟਰੋਲ ਪੰਪ ਤੇ, ਪਵਾ ਲਈਏ ਤੇਲ। ਲਓ ਜੀ, ਆਪਣੇ ਚਾਰ ਪੰਜ ਬਹਿ ਗਏ, ਚਾਰ ਬਹਿ ਗਏ ਤੇ ਤਿੰਨ ਫਿਰਦੇ ਆ ਹਜੇ। ਇਹ ਕਰ ਲਾ, ਚੱਲ ਚੱਲ ਕਰ ਫੋਕਸ, ਫੋਕਸ ਕਰ, ਕਰ ਲਿਆ। ਤਿੰਨ ਫਿਰਦੇ ਆ ਜੀ ਤੇ ਛੇ ਬਹਿ ਗਏ ਆ। ਤੇ ਕਣਕ ਆਪਣੀ ਆ ਵੀ ਕੂਰ ਲਾਉਣ ਵਾਲੀ ਹੋਈ ਪਈ ਹੈ ਜੀ। ਇਹ ਬਸ 5-4 ਦਿਨ ਨਹੀਂ ਲਾਉਂਦੇ ਹਜੇ ਤੇ ਪੱਠੇ ਕੱਲ੍ਹ ਨੂੰ ਵੱਢ ਜਾਣਗੇ। ਦੋ ਕਬੂਤਰ ਉਹ ਉੱਡ ਗਏ, ਹੋ ਜਾਂਦੇ ਚਿੱਟੇ ਹੀ ਆ।
ਤੇ ਮੱਕ ਆਪਣਾ ਗਾਂਗਾਂ ਤੋਂ ਬਚਿਆ ਹੋਇਆ ਕੇਰਾਂ ਦਾ। ਆਪਾਂ 4 ਵੱਜ ਕੇ ਤੇ ਬੱਚੇ ਦਈਏ ਲਾਹ, ਬੱਚੇ ਲਾਹ ਦਈਏ। ਤੇ ਉੱਡਿਆ ਫਿਰਦਾ ਇੱਕ ਹੀ ਰਹਿ ਗਿਆ ਆ ਜਾਂਦਾ, ਦੂਜੇ ਬਹਿ ਗਏ ਆ। ਨਿੱਕੇ ਬੱਚੇ ਸੀਗੇ, ਉਹ ਬਹਿ ਗਏ ਆ, ਤੇ ਇੱਕ ਰਹਿ ਗਿਆ, ਇਹ ਵੀ ਬਹਿ ਜੂਗਾ। ਤੇ ਆਪਾਂ ਇਹਨਾਂ ਨੂੰ ਲਾਹ ਦਈਏ, ਫਿਰ ਇਹਨਾਂ ਨੂੰ ਦਾਣਾ ਪਾਣੀ ਪਾਈਏ ਫਿਰ। ਲਓ ਜੀ, ਦਾਣਾ ਪਾਣੀ ਪਾਤਾ ਆਪਾਂ, ਦਾਣਾ ਪਾਣੀ ਪਾਤਾ ਸਾਰਿਆਂ ਨੂੰ। ਤੇ ਬੱਚਿਆਂ ਵਾਲੇ ਇੱਧਰ, ਇੱਧਰ ਤਾਂ ਕੋਈ ਨਿੱਕਾ ਬੱਚਾ ਹੈ ਨਹੀਂਗਾ। ਚੀਨੀ ਦੇ ਬੱਚੇ ਵੀ ਚਿੱਟੇ ਹੀ ਆ ਦੋਵੇਂ। ਤੇ ਆ ਵੀ ਡੱਬਾ ਵੀ ਹੋਰ ਹੀ ਬਣਦਾ, ਆਹ ਤਾਂ ਚੀਨਾ ਹੀ ਬਣ ਗਿਆ ਜਮਾਂ ਜਿਹੜਾ ਲੀਲਾ ਸੀਗਾ। ਤੇ ਉਹ ਰੱਤੇ ਦੇ ਐਤਕੀ ਆ ਬੱਚੇ ਕੱਢੇ ਬੈਠੇ ਆ। ਤੇ ਉਹ ਜਿਹੜੇ ਸਾਹਮਣੇ ਆ ਉਹ ਚੀਨੀ ਦੇ ਆ। ਚੀਨੀ ਮੇਰੀ ਕਰਮ ਵਾਲੀ ਕਿੱਧਰ ਗਈ? ਹੋ ਖੜੀ ਮਗਰਲੇ ਪਾਸੇ, ਹੋ ਖੜੀ। ਤੇ ਕਬੂਤਰ ਆਪਣਾ ਕਿੱਧਰ? ਕਬੂਤਰ ਆ ਫਿਰਦਾ, ਮੌਜੀ ਹੋ ਫਿਰਦੀ ਤੇ ਕਬੂਤਰ ਆ ਫਿਰਦਾ। ਐਤਕੀ ਵੇਖੋ ਬਈ ਕਿਹੋ ਜਿਹੇ ਕੱਢਦੇ ਆ, ਕਲਰ ਬਦਲ ਕੇ ਕੱਢਦੇ ਆ, ਕਿਵੇਂ ਕੱਢਦੇ ਆ। ਲਓ ਜੀ, ਆ ਚੀਨਿਆਂ ਦਾ ਪਰਿਵਾਰ ਆ ਗਿਆ। ਆਪਣਾ ਕੈਮਰਾ ਵੀ ਕਦੇ ਕਦੇ ਖਰਾਬ ਕਰਨ ਲੱਗ ਪੈਂਦਾ। ਆਪਾਂ ਇੱਧਰ ਆਏ ਸੀ ਜਿੱਧਰ ਆਪਾਂ ਸਬਜ਼ੀ ਲਾਈ ਆ। ਸਬਜ਼ੀ ਮੈਂ ਐਤਕੀ ਜਿਹੜੇ ਸ਼ਹਿਰ ਜਾਇਆ ਨਹੀਂ ਗਿਆ, ਕੋਈ ਬੈਂਗਣੀ ਬੂੰਗਣੀ, ਮਿਰਚਾਂ ਮੁਰਚਾਂ ਲਿਆਂਦਾ ਨਹੀਂ, ਥਾਂ ਵਾਹਵਾ ਛੱਡਿਆ ਪਿਆ। ਤੇ ਲਸਣ 'ਚ ਤੂੜੀ ਖਿਲਾਰ ਦਿੰਦੇ ਆ। ਕਹਿੰਦੇ ਕੱਖ ਨਹੀਂ ਹੁੰਦੇ ਗੇ। ਕਹਿੰਦੇ ਜੇ ਤੂੜੀ ਖਿਲਾਰੀ ਹੋਵੇ ਨਾ ਲਸਣ 'ਚ ਤੇ ਕਹਿੰਦੇ ਕੱਖ ਨਹੀਂ ਹੁੰਦੇ। ਤੇ ਆਹ ਆਪਣੀ ਜਮੀ ਰਹਿ ਗਈ ਵੱਢਣ ਵਾਲੀ ਥੋੜ੍ਹੀ, ਮਗਰ ਵੀ ਫੁੱਟਣ ਲੱਗ ਪਈ ਆ ਹੁਣ ਤਾਂ। ਤੇ ਕਣਕ ਹਜੇ ਆਪਾਂ ਕੂਰ ਲਾਉਂਦੇ ਹੀ ਨਹੀਂ, ਆਹ ਰੁਕ ਕੇ ਲਾਵਾਂਗੇ, 5-4 ਦਿਨ ਹੋਰ ਹਟ ਜਾਂਗੇ।
ਕੱਲ੍ਹ ਨਾ ਆਪਾਂ ਡਰੰਮੀਆਂ ਨਾਲ ਪਾਣੀ ਪਾ ਕੇ ਗਏ ਸੀਗੇ, ਉਹ ਥੋੜ੍ਹਾ ਜਿਹਾ ਉੱਥੇ ਘਾਰਾ ਪੈ ਗਿਆ ਸੀ, ਉਹ ਪਰਲੇ ਪਾਸੇ ਵਾਹਣ ਨੀਵਾਂ, ਤੇ ਤਿੰਨ ਓਰੇ ਲੰਮੇ ਰਹਿ ਗਏ ਸੀ, ਘੱਟੋ ਘੱਟ ਵੀ 15-20 ਕਰਮਾਂ ਲੰਮੇ ਤਿੰਨ ਓਰੇ। ਉੱਥੇ ਕੱਲ੍ਹ ਡਰੰਮੀਆਂ ਨਾਲ ਪਾਣੀ ਪਾ ਕੇ ਗਏ ਸੀ। ਕੱਲ੍ਹ ਨੂੰ ਤੇ ਚੱਲ ਆਪਾਂ ਰੇਹ ਪਾਉਣੀ ਆ ਇਹ 'ਚ, ਵੇਹਣੇ ਆ ਬਈ ਕਿੰਨੀ ਕੁ ਗਿੱਲ ਆ। ਡਰੰਮੀਆਂ ਅਸੀਂ ਲਾਤੀਆਂ ਸੀ, ਘੱਟੋ ਘੱਟ ਵੀ 15-20 ਡਰੰਮੀਆਂ ਲਾਤੀਆਂ ਸੀ ਉਦੋਂ। ਇੱਥੇ ਖਾਲੇ 'ਚ ਕੱਲ੍ਹ ਪਾਣੀ ਸੀਗਾ ਇਸ 'ਚ, ਤੇ ਇਹਦੇ 'ਚੋਂ ਅਸੀਂ ਭਰ ਭਰ ਕੇ ਡਰੰਮੀਆਂ ਲਾਤੀਆਂ। ਇੱਕ ਪਸ਼ੂਆਂ ਨੇ ਬਹੁਤ ਲਹੂ ਪੀਤਾ, ਠੇਕਾ ਹੋ ਜੇ ਤਾਂ ਚੰਗਾ। ਅੱਜ ਪੈਸੇ ਇਕੱਠੇ ਕੀਤੇ ਸੀ, ਕਰਨ ਲੱਗੇ ਪਏ ਆਪਾਂ ਤਾਂ ਦੇਤਾ ਆਪਦਾ ਜਿੰਨਾ ਬਣਦਾ ਸੀਗਾ ਹਿਸਾਬ ਕਿਤਾਬ। ਤੇ ਇੱਥੇ ਪਾਣੀ ਪਾ ਗਿਆ, ਫਿਰ ਵੀ ਖੁਸ਼ਕ ਰਹਿ ਜਾਂਦਾ ਵੀ, ਖੁਸ਼ਕੀ ਤਾਂ ਨਹੀਂ ਜਾਂਦੀ ਗੀ ਆਵੇ ਤੇ, ਪਰ ਊਂ ਗਿੱਲ ਹੋ ਗਈ, ਆਪਣਾ ਕੀ ਨਾਂ ਲੈਂਦੇ ਉਹ, ਕਣਕ ਨੂੰ ਗਿੱਲ ਜਾ ਵੜੀ, ਪਾਇਆ ਪਾਣੀ ਵਾਹਵਾ ਸੀਗਾ ਤੇ ਉਹ ਉੱਥੇ ਘਾਰਾ ਪੈ ਗਿਆ ਜੀ। ਆਵੇ ਕਦੇ ਕਦੇ ਫੋਕਸ ਛੱਡ ਜਾਂਦਾ, ਆਵੇ ਹੁਣ ਫੋਕਸ ਆ ਬਹੁਤ ਕਲੀਅਰ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਮੇਰਾ ਭਰਾ ਬਣ ਕੇ ਨਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।